ਬੱਚਿਓ, ਅੱਜ ਆਪਾਂ ਕੀ ਪੜ੍ਹਨਾ ਹੈ? ਅੱਜ ਆਪਣਾ ਟੌਪਿਕ ਹੈ ਪੜ੍ਹਾਈ ਦਾ, ਦੇਖੋ ਸਾਹਮਣੇ ਕੀ ਲਿਖਿਆ ਹੋਇਆ? Cyber crime. Cyber crime. ਪਹਿਲਾਂ ਤਾਂ ਇਹ ਦੱਸੋ, ਕ੍ਰਾਈਮ ਕੀ ਹੁੰਦਾ? ਗੁਨਾਹ, ਜੁਰਮ, ਕੋਈ ਵੀ ਗਲਤ ਕੰਮ ਜਿਹਦੀ ਵੀ ਸਜ਼ਾ ਦਿੱਤੀ ਜਾਂਦੀ ਹੈ, ਉਹਨੂੰ ਕਹਿੰਦੇ ਆ ਕ੍ਰਾਈਮ, ਜੁਰਮ। ਠੀਕ ਹੈ? ਜਿਹੜੀ ਚੀਜ਼ ਮਾਫੀ ਯੋਗ ਨਹੀਂ ਹੈ, ਉਹਨੂੰ ਕਹਿੰਦੇ ਆ ਕ੍ਰਾਈਮ। ਆਪਾਂ ਅੱਜ ਕੀ ਪੜ੍ਹਨਾ, ਜਿਹਦੇ ਅੱਗੇ ਲੱਗ ਆਪਾਂ ਕ੍ਰਾਈਮ ਤਾਂ ਆਪਾਂ ਨੂੰ ਸਮਝ ਆ ਗਿਆ ਵੀ ਕੀ ਚੀਜ਼ ਹੈ। ਸਾਈਬਰ ਕ੍ਰਾਈਮ ਕੀ ਹੋਇਆ? ਸਾਈਬਰ ਕ੍ਰਾਈਮ ਕੀ ਹੁੰਦਾ ਹੈ? ਸਾਈਬਰ ਕ੍ਰਾਈਮ ਉਹ ਹੁੰਦਾ ਹੈ ਜਿਹੜਾ ਇੰਟਰਨੈਟ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਜੁਰਮ ਕੀਤਾ ਜਾਂਦਾ ਹੈ, ਉਹਨੂੰ ਕਹਿੰਦੇ ਆ ਕ੍ਰਾਈਮ। ਠੀਕ ਹੈ? ਉਹਨੂੰ ਕੀ ਕਹਿੰਦੇ ਆ? ਕ੍ਰਾਈਮ। ਸਮਝ ਆ ਗਈ?
Yes sir.
Cyber crime internet ਦੇ ਉੱਤੇ ਕੀਤੇ ਗਏ ਜ਼ੁਲਮ ਨੂੰ ਕਹਿੰਦੇ ਨੇ ਸਾਈਬਰ ਕ੍ਰਾਈਮ। ਠੀਕ ਹੈ? ਆਪਾਂ ਇਹਨੂੰ ਪੰਜਾਬੀ 'ਚ ਕਹਿ ਸਕਦੇ ਹਾਂ ਸਾਈਬਰ ਅਪਰਾਧ। ਕੀ ਕਹਿ ਸਕਦੇ ਆ? ਸਾਈਬਰ ਅਪਰਾਧ। ਆਪਾਂ ਤੁਹਾਨੂੰ ਪਤਾ ਕਿਸੇ ਨੂੰ ਅੱਜ ਤੱਕ ਤੁਹਾਡੇ ਨਾਲ ਕਿਸੇ ਨਾਲ ਕੋਈ ਸਾਈਬਰ ਕ੍ਰਾਈਮ ਹੋਇਆ ਅੱਜ ਤੱਕ? ਦੱਸੋ।
No sir.
ਨੋ। ਚਲੋ, ਇਨ ਫਿਊਚਰ ਇਹ ਵੀ ਕੋਸ਼ਿਸ਼ ਕਰਨੀ ਹੈ ਆਪਣੇ ਨਾਲ ਨਾ। ਹੈਕਿੰਗ ਬਾਰੇ ਸੁਣਿਆ? ਹੈਕਿੰਗ ਬਾਰੇ?
Yes sir.
ਕੀ ਹੁੰਦੀ ਹੈ ਹੈਕਿੰਗ? ਤੁਹਾਡੇ ਕੰਪਿਊਟਰ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੈਕ ਕਰਕੇ ਉਹਦੇ ਵਿੱਚੋਂ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਸਮੱਗਰੀ ਚੋਰੀ ਕਰ ਲੈਣੀ, ਉਹਨੂੰ ਕਹਿੰਦੇ ਆ ਹੈਕਿੰਗ। ਜਾਂ ਤੁਹਾਡੇ ਕੰਪਿਊਟਰ ਨੂੰ ਹੈਕ ਕਰਕੇ ਉਸ ਆਈਪੀ ਐਡਰੈਸ ਤੋਂ ਕਿਸੇ ਹੋਰ ਕੰਪਿਊਟਰ ਦੇ ਵਿੱਚ ਕੋਈ ਅਟੈਕ ਕਰਨਾ, ਉਹਨੂੰ ਕਹਿੰਦੇ ਆ ਹੈਕਿੰਗ। ਠੀਕ ਹੈ? ਹੁਣ ਸਾਈਬਰ ਕ੍ਰਾਈਮ ਦੇ ਵਿੱਚ ਦੋ ਤਰੀਕੇ ਦੇ ਨਾਲ ਕ੍ਰਾਈਮ ਇਹਨੂੰ ਕੰਪਿਊਟਰ ਨੂੰ ਵਰਤਿਆ ਜਾਂਦਾ, computer as a target ਔਰ computer as a weapon. Computer ਨੂੰ ਨਿਸ਼ਾਨੇ ਦੇ ਤੌਰ ਤੇ ਜਾਂ ਕੰਪਿਊਟਰ ਨੂੰ ਹਥਿਆਰ ਦੇ ਤੌਰ ਤੇ। ਹਥਿਆਰ ਦੇ ਤੌਰ ਤੇ ਇਦਾਂ ਹੋਇਆ, ਜਿਹੜੇ ਕੰਪਿਊਟਰ ਨੂੰ ਤੁਸੀਂ ਵਰਤ ਰਹੇ ਹੋ ਕਿਸੇ ਹੋਰ ਕੰਪਿਊਟਰ ਨੂੰ ਹੈਕ ਕਰਨ ਦੇ ਲਈ, ਉਹ ਬਣ ਗਿਆ ਐਜ਼ ਅ ਵੈਪਨ, ਤੇ ਜਿਹੜੇ ਕੰਪਿਊਟਰ ਨੂੰ ਹੈਕ ਕੀਤਾ ਉਹਨੂੰ ਕੀ ਕਹਿੰਦੇ ਆ? ਹਥਿਆਰ। ਠੀਕ ਹੈ? ਉਹ ਐਜ਼ ਅ ਹਥਿਆਰ, ਉਹ ਐਜ਼ ਅ ਵੈਪਨ ਵਰਤਿਆ ਗਿਆ। ਜਿਹੜਾ ਕੰਪਿਊਟਰ ਹੈਕ ਹੋਇਆ ਉਹ ਕੀ ਹੋ ਗਿਆ? ਨਿਸ਼ਾਨਾ, ਟਾਰਗੇਟ। ਸਮਝ ਆ ਗਈ ਨਾ? ਜਿਹੜੇ ਕੰਪਿਊਟਰ ਦੇ ਰਾਹੀਂ ਆਪਾਂ ਵਰਤ ਕੇ ਦੂਸਰੇ ਕੰਪਿਊਟਰ ਨੂੰ ਹੈਕ ਕੀਤਾ, ਉਹਨੂੰ ਕਹਿੰਦੇ ਆ ਕੰਪਿਊਟਰ ਐਜ਼ ਅ ਵੈਪਨ ਵਰਤਿਆ ਆਪਾਂ, ਐਜ਼ ਅ ਹਥਿਆਰ ਵਰਤਿਆ। ਤੇ ਜਿਹੜੇ ਕੰਪਿਊਟਰ ਨੂੰ ਹੈਕ ਕੀਤਾ ਉਹਨੂੰ ਕੀ ਕਹਿੰਦੇ ਆ? ਕੀ ਕਹਿੰਦੇ ਆ? ਕੰਪਿਊਟਰ ਐਜ਼ ਅ ਟਾਰਗੇਟ, ਨਿਸ਼ਾਨੇ ਦੇ ਤੌਰ ਤੇ ਵਰਤਿਆ। ਬਹੁਤ ਤਰ੍ਹਾਂ ਦੇ ਹੈਕਰ ਇੱਥੇ ਬੈਠੇ ਨੇ, ਤਿੰਨ ਤਰੀਕੇ ਦੇ ਹੈਕਰਸ ਹੁੰਦੇ ਨੇ। ਪਤਾ ਕਿਸੇ ਨੂੰ ਹੈਕਰਸ ਬਾਰੇ?
ਓਕੇ, ਹੈਕਰ ਮੈਂ ਦੱਸਦਾ ਤੁਹਾਨੂੰ ਹੈਕਰ ਕੀ ਹੁੰਦੇ ਆ। Black hat hacker, white hat hacker and grey hat। ਤਿੰਨੇ ਕੀ ਨੇ, ਮੈਂ ਸਮਝਾਉਣਾ। ਬਲੈਕ ਹੈਟ ਹੈਕਰ ਉਹ ਹੁੰਦੇ ਨੇ ਜਿਹੜੇ ਕਿਸੇ ਦੂਸਰੇ ਦੇ ਕੰਪਿਊਟਰ ਨੂੰ ਹੈਕ ਕਰ ਲੈਂਦੇ ਆ ਤੇ ਉਹਨੂੰ ਨੁਕਸਾਨ ਪਹੁੰਚਾਉਂਦੇ। ਠੀਕ ਹੋ ਗਿਆ? ਸਮਝ ਆਈ ਨਾ?
Yes sir.
ਜਿਹਦੇ ਬਾਰੇ ਆਪਾਂ ਆਮ ਤੌਰ ਤੇ ਜਾਣਦੇ ਹਾਂ। ਜਿਹੜਾ ਵਾਈਟ ਹੈਟ ਹੈਕਰ ਹੁੰਦੇ ਨੇ, ਉਹ ਕੀ ਕਰਦੇ ਨੇ? ਵਾਈਟ ਹੈਟ ਹੈਕਰਸ ਨੇ, ਉਹ ਕਰਦੇ ਨੇ ਚੰਗੇ ਕੰਮਾਂ ਦੇ ਲਈ। ਮੰਨ ਲਓ ਜਿਹੜੇ ਬਲੈਕ ਹੈਟ ਹੈਕਰ ਹੁੰਦੇ ਨੇ, ਉਹਨਾਂ ਨੇ ਜਿਹੜੇ ਤਰੀਕਿਆਂ ਦੇ ਨਾਲ ਹੈਕਿੰਗ ਕਰਨੀ ਹੁੰਦੀ ਹੈ, ਉਹ ਉਹਨਾਂ ਦਾ ਤੋੜ ਲੱਭਦੇ ਨੇ। ਠੀਕ ਹੈ? ਇਹਨਾਂ ਨੂੰ ਚੰਗੇ ਕੰਮਾਂ ਦੇ ਲਈ ਵਰਤਿਆ ਜਾਂਦਾ, ਉਹਨੂੰ ਕਹਿੰਦੇ ਗੁੱਡ ਗਾਈ। ਜਿਹੜੇ ਬਲੈਕ ਹੈਟ ਹੈਕਰ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਬੈਡ ਗਾਈ। ਠੀਕ ਹੈ? ਜਿਹੜੇ ਗ੍ਰੇ ਹੈਟ ਹੈਕਰ ਹੁੰਦੇ ਆ, ਉਹ ਨਾ ਤਾਂ ਹੈਕਿੰਗ ਕਰਦੇ ਆ ਮਾੜੇ ਕੰਮਾਂ ਦੇ ਲਈ, ਨਾ ਚੰਗੇ ਕੰਮਾਂ ਦੇ ਲਈ, ਉਹ ਕਰਦੇ ਸ਼ੌਕ ਦੇ ਲਈ। ਠੀਕ ਹੈ? ਉਹਨਾਂ ਨੂੰ ਆਪਾਂ ਕਹਿੰਦੇ ਆ ਗ੍ਰੇ ਹੈਟ ਹੈਕਰ। ਠੀਕ ਹੈ? ਤੁਹਾਡੇ ਨਾਲ ਅੱਜ ਤੱਕ ਕਿਸੇ ਨਾਲ ਕੋਈ ਫਰਾਡ ਹੋਇਆ ਕੋਈ ਬੈਂਕਿੰਗ ਦਾ? ਹੋਇਆ ਅੱਜ ਤੱਕ?
No sir.
ਬਹੁਤ ਸਾਰੇ ਮੋਬਾਈਲ ਦੇ ਉੱਤੇ ਤੁਹਾਨੂੰ ਬੈਂਕਾਂ ਦਾ ਮੈਸੇਜ ਆ ਜਾਂਦਾ ਹੁੰਦਾ ਵਾ, ਕਦੇ ਨਾ ਕਦੇ ਆਇਆ ਹੋਊਗਾ ਵੀ ਇਸ ਦੇ ਉੱਤੇ ਕਲਿੱਕ ਕਰੋ ਤਾਂ ਤੁਹਾਨੂੰ ਇੰਨੇ ਲੱਖ ਰੁਪਏ ਦੀ ਪ੍ਰਾਈਜ਼ ਮਨੀ ਮਿਲੂ। ਜੇ ਤੁਸੀਂ ਉਹਦੇ ਤੇ ਕਲਿੱਕ ਕਰਦੇ ਹੋ, ਨਾਲ ਦੀ ਨਾਲ ਤੁਹਾਡਾ ਜਿਹੜਾ ਫੋਨ ਦਾ ਡਾਟਾ ਹੈਕ ਹੋ ਜਾਂਦਾ। ਬਹੁਤ ਸਾਰਾ ਜਿਹੜਾ ਡੇਟਾ ਲੀਕੇਜ ਦਾ ਕਾਰਨ ਇਹੀ ਹੈ, ਜਿਹੜੀ ਅਸੀਂ ਅਨਸਿਕਿਉਰ ਜਿਹੜੇ ਲਿੰਕਸ ਨੇ ਉਹਨਾਂ ਦੇ ਉੱਤੇ ਕਲਿੱਕ ਕਰ ਦਿੰਦੇ ਹਾਂ, ਜਿਹੜੀ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਕੀ ਹੈ। ਇਹ ਅਕਸਰ ਤੁਹਾਡੇ ਈਮੇਲ ਦੇ ਰਾਹੀਂ ਆਉਂਦੇ ਆ ਜਾਂ ਜ਼ਿਆਦਾਤਰ ਅੱਜ ਕੱਲ੍ਹ ਜਿਹੜੇ ਟੀਨੇਜ ਬੱਚੇ ਆ ਤੁਹਾਡੇ ਵਰਗੇ, ਉਹਨਾਂ ਨੂੰ ਗੇਮਿੰਗ ਦੇ ਰਾਹੀਂ, ਇਹਨਾਂ ਦੇ ਰਾਹੀਂ ਯੂਜ਼ ਕੀਤਾ ਜਾਂਦਾ। ਬੱਚੇ ਗੇਮਿੰਗ ਦੇ ਰਾਹੀਂ ਉਹਦੇ ਵਿੱਚ ਲਿੰਕ ਕ੍ਰੀਏਟ ਕੀਤਾ ਜਾਂਦਾ ਤੇ ਤੁਸੀਂ ਉਹ ਲਿੰਕ ਦੇ ਉੱਤੇ ਕਲਿੱਕ ਕਰ ਦਿੰਦੇ ਹੋ ਤੇ ਤੁਹਾਡਾ ਕੰਪਿਊਟਰ ਹੈਕ ਹੋ ਜਾਂਦਾ, ਜਾਂ ਜੇ ਮਾਪਿਆਂ ਦਾ ਤੁਹਾਡੇ ਦਾ ਕਿਸੇ ਦਾ ਉਹਦੇ ਤੇ ਬੈਂਕ ਦਾ ਅਕਾਊਂਟ ਹੈਗਾ ਤਾਂ ਉਹਦੇ ਵਿੱਚੋਂ ਵੀ ਪੈਸੇ ਕੱਢ ਲਏ ਜਾਂਦੇ ਨੇ, ਜਿਹੜੇ ਕਿ ਸਾਈਬਰ ਕ੍ਰਾਈਮ ਦੇ ਵਿੱਚ। ਸਮਝ ਆਈ ਤੁਹਾਨੂੰ ਸਾਰਿਆਂ ਨੂੰ?
Yes sir.
Cyber crime ਬਹੁਤ ਤਰ੍ਹਾਂ ਤਰੀਕਿਆਂ ਦੀ ਹੁੰਦੀ ਹੈ। ਅੱਜ ਆਪਾਂ ਕੀਤੀ ਹੈ ਸਿਰਫ ਹੈਕਿੰਗ ਬਾਰੇ। ਅੱਗੇ ਆਪਾਂ ਕੀ ਕਰਾਂਗੇ? ਹੈਕਿੰਗ ਤੋਂ ਬਿਨਾਂ ਹੋਰ ਕਿਹੜੇ ਤਰੀਕੇ ਦੇ ਸਾਈਬਰ ਕ੍ਰਾਈਮ ਹੁੰਦੇ ਆ, ਉਹਨਾਂ ਬਾਰੇ ਡਿਸਕਸ਼ਨ। ਠੀਕ ਹੈ ਬੇਟੇ?
Yes sir.
Okay.